ਲੈ ਵੀ ਬਈ ਹਨਾ, ਸਾਡੇ ਵਾਲਾ ਰੋਜ਼ ਖੇਤ ਟਲਕੇ ਆ ਕੇ ਬਹਿ ਜਾਂਦਾ ਵੀ ਘਰੇ ਕੰਮ ਨਾ ਕਰਨਾ ਪਵੇ। ਘਰੇ ਬੁੜੀਆਂ ਕੰਮ ਕਰਦੀਆਂ ਨੇ ਪਸ਼ੂਆਂ ਪਸ਼ੂਆਂ ਦਾ, ਰੋਜ਼ ਉਰੇ ਆ ਕੇ ਨਾ ਬਹਿ ਜਾਂਦਾ। ਅੱਜ ਆਪਾਂ ਦੇਖਦੇ ਹਾਂ, ਘਰੋਂ ਬਹਾਨਾ ਲਾਇਆ ਹੁੰਦਾ ਵੀ ਮੈਂ ਖੇਤ ਕੰਮ ਕਰਦਾ। ਮੈਨੂੰ ਪੱਕਾ ਪਤਾ ਯਾਰ ਉਹ ਪਿਆ ਪਿਆ ਹੋਣਾ, ਕੰਮ ਕੁੰਮ ਉਹ ਕਿਹੜਾ ਕਰਦਾ ਹੈ। ਫੜਦੇ ਹਾਂ ਅੱਜ ਜਾ ਕੇ ਘਰੇ ਵੀ ਜਾ ਕੇ ਵੀਡੀਓ ਦਿਖਾਉਂ ਹਨਾ ਵੀ ਕੰਮ ਤਾਂ ਇਹ ਕਿਹੜਾ ਕਰਦਾ। ਆਹ ਦੇਖ ਲਓ, ਉਹੀ ਗੱਲ ਹੋ ਗਈ, ਆਹ ਪਿਆ। ਮੈਂ ਪਹਿਲੀ ਕੈਮਰਾ ਚਲਾ ਕੇ ਲਿਆ ਦੀ, ਮਹਾ ਪਿਆ ਹੋਏਗਾ।
ਹੋਰ ਪੈਣਗੇ ਫਿਰ ਕੀ ਹੋ ਗਿਆ ਜੇ ਪਿਆਂਗੇ?
ਨਹੀਂ ਤੂੰ ਐਂ ਦੱਸ, ਘਰੋਂ ਘਰੇ ਤੂੰ ਟਲਕੇ ਬੁੜੀਆਂ ਘਰੇ ਕੱਖ ਪਾਉਂਦੀਆਂ ਨੇ ਪਸ਼ੂਆਂ ਨੂੰ, ਤੂੰ ਉਰੇ ਆ ਕੇ ਆਰਾਮ ਨਾਲ ਪੈ ਜਾਂਦਾ।
ਉਹ ਆਪਦਾ ਐਂ ਦੱਸ, ਤੁਸੀਂ ਐਂ ਦੱਸੋ ਮੈਨੂੰ, ਜੇ ਜੇ ਨਾ ਤੁਸੀਂ ਨੇ
ਆਹ ਦੇਖ ਕਿਵੇਂ ਦੇਖੀ ਚੱਪਲਾਂ ਐ ਪੂਰੀਆਂ ਜਮਾਂ ਤਾਜ਼ੀਆਂ ਕਰੀ ਫਿਰਦਾ, ਨਹਾ ਧੋ ਕੇ ਆ ਕੇ ਤੂੰ ਰੋਜ਼ ਉਰੇ ਪੈ ਜਾਂਦਾ। ਘਰੋਂ ਮੈਨੂੰ ਕਹਿੰਦੇ ਵੀ ਉਹਦਾ ਖੇਤ ਕੰਮ ਕਰਦਾ ਹੂੰ, ਮੈਂ ਕਾਹਨੂੰ ਕੰਮ ਕਰਦਾ, ਵਿਹਲਾ ਮਹਾਂ ਪਿਆ ਹੂੰ ਘਰੇ, ਵਿਚਾਰੀਆਂ ਬੁੜੀਆਂ ਔਖੀਆਂ ਹੋਈਆਂ ਨੇ, ਕੱਖ ਪਾਈਆਂ ਜਾਂਦੀਆਂ ਨੇ ਪਸ਼ੂਆਂ ਨੂੰ, ਤੂੰ ਮਾੜਾ ਮੋਟਾ ਕਰ ਲਿਆ ਕਰ ਕੁਛ।
ਪਹਿਲਾਂ ਤੂੰ ਐਂ ਦੱਸ ਮੈਨੂੰ, ਤੁਸੀਂ ਘਰੇ ਕਿੰਨੇ ਜਾਣੇ?
ਘਰੇ ਚਾਹੇ ਕਿੰਨੇ ਜਾਣੇ ਯਾਰ, ਤੂੰ ਵੀ ਮਾੜਾ ਮੋਟਾ।
ਡੰਗਰ ਗਏ ਨੇ ਆਪਣੇ, ਦੋ ਤਾਂ ਆਪਣੇ ਡੰਗਰ ਨੇ, ਕੱਖ ਪਾਉਣ ਨੂੰ ਨੇ ਦੱਸ ਕਿੰਨੇ ਕੁ ਪਾਉਣੇ ਨੇ?
ਨਹੀਂ ਐ ਫਿਰ ਹੁਣ ਯਾਰ ਮੈਂ ਗਿਆ ਹੋਇਆ ਦੀ ਅੱਜ ਸੁਨਾਮ ਗਿਆ ਹੋਇਆ ਦੀ ਕੰਮ ਦੀ, ਤੂੰ ਨਹੀਂ।
ਨਹੀਂ ਤੂੰ ਸੁਨਾਮ ਗਿਆ ਹੋਇਆ ਸੀ, ਚੱਲ ਜੇ ਬੁੜੀਆਂ ਨੇ ਪਾਲੇ ਫਿਰ ਕੀ ਹੋਇਆ?
ਹਾਂ
ਬੁੜੀਆਂ ਨੇ ਚਾਰ ਕੰਮ ਕਰ ਲਏ, ਉਹ ਵੀ ਤੰਦਰੁਸਤ ਰਹਿਣਗੇ ਕੰਮ ਨਾਲ ਤਾਂ।
ਉਹ ਕੰਮ ਨਾਲ ਤੰਦਰੁਸਤ ਰਹਿਣਗੇ ਫਿਰ ਤੂੰ।
ਸਾਰੇ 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 ਟੱਬਰ ਦੀ ਹੱਕ ਹੁੰਦਾ।
ਅੱਛਾ ਨਾ ਤੂੰ ਟਲਕੇ ਪਿਆ ਕਰੇਗਾ?
ਟਲਕੇ ਨਹੀਂ ਪਿਆ, ਤੁਹਾਨੂੰ ਅਸੀਂ ਤਾਂ ਪਤਾ ਨਹੀਂ, ਮੈਂ ਅੱਛਾ ਮੈਂ ਟਲਕੇ ਪਿਆ।
ਹੂੰ ਹਾਂ, ਹੋਰ ਕੀ ਕਰਦਾ ਉਰੇ ਤੂੰ? ਮੈਂ ਆਹ ਦੇਖ ਆਰਾਮ ਦੇਖੀ ਲੈ ਮੰਜੇ ਤੇ ਪਿਆ, ਹਲੇ ਬਹਾਨੇ ਕਰਦਾ ਹੈ, ਕਹਿੰਦਾ ਟਲਕੇ ਪਿਆ।
ਤੈਨੂੰ ਐ ਪਤਾ ਵੀ ਉਹ ਤੂੰ ਐ ਦੱਸ ਮੈਨੂੰ ਓਏ, ਟੋਕਾ ਦਾ ਕੋਈ ਨਾ ਕਰਕੇ ਲੈ ਜੂਗਾ, ਇਹ ਵੱਡੇ ਵੀ ਨੇ।
ਆਹ ਟੋਕਾ ਹੀ ਕਰ ਲੈਂਦਾ, ਦੇਖੀ ਟੋਕਾ ਦੇਖੀ।
ਇਹ ਤਾਂ ਇਹਦੇ ਇਹਦਾ ਮੈਂ ਤੜਕੇ ਆਉਣ ਸਾਰ ਵੱਢ ਲਏ।
ਹਾਂ ਕਿਹਨੇ ਵੱਡੇ ਨੇ ਇਹ? ਕਿਹਨੇ ਵੱਡੇ ਨੇ? ਭਈਏ ਨੇ ਵੱਡੇ ਨੇ।
ਮੇਰੀ ਗੱਲ ਸੁਣਾ, ਤੜਕੇ ਆਉਣ ਸਾਰ ਵੱਢ ਲਏ, ਮੈਂ ਵੱਢ ਕੇ ਮੈਂ ਆਉਂਦਾ ਵਿਹਲਾ, ਠੀਕ ਹੈ, ਪਿਆ ਹੁੰਦਾ ਉਰੇ।
ਹਾਂ ਅੱਛਾ ਅੱਛਾ,
ਹੁਣ ਤਾਂ ਜਿਹੜੀਆਂ ਆਹ ਭਣੋਆਂ ਬਰੂਦ ਬਣੀਆਂ ਪਈਆਂ ਨੇ, ਆ ਜਿਹੜੇ ਤੇ ਜਿਹੜੇ ਬੀਜੀ ਹੋਣੇ ਜਿਹੜੇ ਕਣਕਾਂ, ਜਿਹੜੇ ਸਿਰ ਤੇ ਛਾਲਾਂ ਮਾਰਦੇ ਤੁਸੀਂ, ਇਹ ਬਰੂਦ ਬਣੀਆਂ ਪਈਆਂ ਨੇਗੀਆਂ, ਇਹਨਾਂ ਦੀ ਰਾਖੀ ਬੈਠਾ ਮੈਂ।
ਕੀ ਬਰੂਦ ਬਣੀਆਂ ਪਈਆਂ ਨੇ? ਅੱਛਾ ਅੱਛਾ ਅੱਛਾ। ਨਾ ਲੈ ਤੂੰ ਇਹਦੀ ਰਾਖੀ ਕਾਹਦੇ ਵਾਸਤੇ ਬੈਠਾ ਕਿ ਇੱਥੇ ਕੋਈ ਵੱਢ ਕੇ ਲੈ ਕੇ ਜਾਂਦਾ? ਹੱਦ ਕਰਦਾ ਯਾਰ ਤੂੰ।
ਉਹ ਵੱਢ ਕੇ ਨਹੀਂ ਲੈ ਕੇ ਜਾਂਦਾ, ਉਹ ਉਹ ਡੰਗਰਾ ਇਹ ਐ ਹੁੰਦਾ ਹੈਗਾ ਉਰੇ। ਹੁਣ ਕੋਈ ਬੰਦਾ ਜਾਂਦਾ ਹੈਗਾ ਰਾਹ ਥੇੜੇ ਵਾਲਾ ਜਾਂਦਾ ਹੈ, ਕਿਸੇ ਬੰਦੇ ਨੂੰ ਨਹੀਂ ਪਤਾ ਹੁੰਦਾ ਹੈਗਾ, ਕੋਈ ਬੀੜੀ ਬੱਤੀ ਡੇ ਗਿਆ, ਕੋਈ ਅਣਹੋਣੀ ਹੋ ਜੇ।
ਹਾਂ
ਉਹ ਯਾਰ ਰੱਬ ਅੱਗੇ ਸੱਚੇ ਮਾਲਕ ਅੱਗੇ ਅਰਦਾਸ ਹੈ ਵੀ ਕਾਹਨੂੰ ਹੋਵੇ ਅਣਹੋਣੀ ਕੋਈ, ਪਰ ਫੇਰ ਵੀ ਤੂੰ ਇਹਨਾਂ ਨਾਲ ਗੌਰ ਤਾਂ ਰਹਿੰਦੀ ਹੈ।
ਅੱਛਾ ਹਾਂ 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 ਯਾਰ ਇਹ ਗੱਲ ਤਾਂ ਮੈਂ ਸੋਚੀ ਨਹੀਂ ਸੀ, ਮੈਂ ਘਰੇ ਲੜੀ ਜਾਂਦਾ ਮਹਾ ਵੀ ਉਹ ਕਿੱਥੇ ਬਰੂਨਾ, ਕਹਿੰਦੇ ਬਰੂਨਾ ਦਾ ਖੇਤ ਗਿਆ ਹੋਇਆ।
ਹੁਣ ਆਪਾਂ ਇਹ ਨਾਲ ਵੀ ਇਹ ਪ- ਪਾਲੀਆਂ ਨੇ ਪੁੱਤਾਂ ਵਾਂਗੂ, ਹੁਣ ਆਪਾਂ ਦਸ ਦਿਨਾਂ ਦੀ ਗੌਰ ਤਾਂ ਰੱਖ ਸਕਦੇ ਆਂਗੇ।
ਅੱਛਾ ਠੀਕ ਹੈ, ਹੁਣ ਸਹੀ ਗੱਲ ਹੈ, ਇਹ ਤਾਂ ਗੱਲ ਤੇਰੀ ਹੈਗੀ ਹਨਾ, ਜੇ ਕੋਈ ਉਰੇ ਜਿਵੇਂ ਆ ਸੜਕ ਤੇ, ਹਾਂ ਗੱਲ ਪੱਕੀ ਆ ਯਾਰ, ਖੇਤ ਵੀ ਸੜਕ ਤੇ ਆ ਗਿਆ ਨਾ, ਵੀ ਜੇ ਕੋਈ ਗੱਲਬਾਤ ਹੋ ਜੇ ਫਿਰ ਬਹੁਤ ਔਖਾ ਨਾ।
ਹਾਂ, ਹੁਣ ਤਾਂ ਇਹ ਬਰੂਦ ਤੋਂ ਭੈੜੀਆਂ ਹੋਈਆਂ ਪਈਆਂ ਨੇ। ਹਾਂ ਹਾਂ, ਹੋਰ
ਫਿਰ ਇੱਕ ਗੱਲ ਹੋਰ ਆ, ਚੱਲ ਇਹ ਵੀ ਤੇਰਾ ਮੈਂ ਬਹਾਨਾ ਮੰਨ ਲਿਆ ਵੀ ਹਾਂ ਤੂੰ ਵੀ ਜੇ ਕੋਈ ਗੱਲਬਾਤ ਹੋ ਜੇ, ਪਤੰਗਾ ਡਿੱਗ ਜੇ ਫਿਰ ਤੂੰ ਹਨਾ, ਫਿਰ ਤੂੰ ਇਕੱਲਾ ਕੀ ਕਰ ਦੇਂਗਾ ਅੱਗ ਨੂੰ?
ਹਾਂ ਹਾਂ ਠੀਕ ਹੈ। ਅੱਛਾ ਹਾਂ, ਉਹ ਮੈਂ ਇਕੱਲਾ ਕੁਛ ਕਰਤਾ
ਜੇ ਹੋਣੀ ਹੋਈ ਮੰਨ ਲੈ, ਜੇ ਤੂੰ ਜੇ ਕੋਈ ਪਤੰਗਾ ਡਿੱਗ ਗਿਆ ਤੂੰ ਕੀ ਕਰ ਦੇ, ਤੂੰ ਬੁਝਾ ਦੇਂਗਾ?
ਮੈਂ ਬਈ ਬੁਝਾ ਤਾਂ ਨਹੀਂ ਸਕਦਾ, ਪਰ ਜਿਹੜਾ ਠੀਕਰੇ ਆਪਣੇ ਜੇਬਾਂ 'ਚ ਪਏ ਨੇ, ਤੁਹਾਨੂੰ ਘੱਟੋ ਘੱਟ ਫੋਨ ਤਾਂ ਮਾਰ ਦੂੰ, ਤੁਸੀਂ ਪਿੰਡ 'ਚ ਹੋਕਾ ਤਾਂ ਦਵਾ ਦੋਗੇ, ਲੋਕ ਤਾਂ ਇਕੱਠੇ ਹੋ ਕੇ ਆ ਜਾਣਗੇ।
ਹੂੰ ਅੱਛਾ ਅੱਛਾ, ਤਾਂ ਕਰਕੇ ਉਰੇ ਆ ਕੇ ਬਹਿਣਾ ਹੁੰਦਾ।
ਹਾਂ, ਅਸੀਂ ਕਹਿਣਾ ਵੀ ਭਈ ਆਪਦਾ ਖੇਤ ਆ, ਆਪਾਂ ਕਿਹੜਾ ਕਿਤੇ ਹੋਰ ਬੈਠੇ ਆ, ਆਪਦੇ ਆਪਦੇ ਖੇਤ ਹੀ ਬੈਠੇ ਆ।
ਫੇਰ ਤਾਂ ਯਾਰ ਹਨਾ ਵੀਡੀਓ ਦੇਖਣ ਵਾਲਿਆਂ ਨੂੰ ਵੀ ਧਿਆਨ ਰੱਖਣਾ ਚਾਹੀਦਾ। ਉਹੀ ਗੱਲ ਹੈ, ਇਹ ਤਾਂ ਗੱਲ ਤੇਰੀ ਮੇਰੇ ਵੀ ਹੁਣ ਪੱਲੇ ਪਈ ਆ, ਜਿਵੇਂ ਮੰਨ ਲੈ ਹੁਣ ਆਪਾਂ ਪਾਲ ਤਾਂ ਲੈਨੇ ਆ।
ਉਹੀ ਤਾਂ ਬਈ ਗੱਲ ਹੈ, ਤੂੰ ਆਪਦੇ ਆਪ ਦੇਖਣਾ ਪਾਲ ਲੈਣੇ ਹੈਗੇ ਹਨਾ। ਹੁਣ ਆਪਣੀਆਂ ਨਾਲੇ ਵੀ ਕਣਕਾਂ ਨੇਗੀਆਂ, ਇਹ ਲਾ ਲੈ ਵੀ ਵਾਹਿਗੁਰੂ ਨੇ ਪਹਿਲੀ ਗੱਲ ਦਾਤੇ ਨੇ ਮਿਹਰ ਰੱਖੀ ਹੈ ਵੀ ਆਪਣੇ ਕੋਈ ਨੁਕਸਾਨ ਨਹੀਂ ਹੋਇਆ, ਕੋਈ ਗੜੀ ਗੜੇਮਾਰੀ ਨਹੀਂ ਹੋਈ ਹਨਾ।
ਹੂੰ ਹੂੰ
ਦੂਜੀ ਗੱਲ ਹੈ ਵੀ ਪਰਮਾਤਮਾ ਅੱਗੇ ਹਲੇ ਵੀ ਅਰਦਾਸ ਹੈ ਵੀ ਚੱਲ ਹੁਣ ਆਪਾਂ ਨਾ ਚੰਗਾ ਸੋਚੀਏ, ਮਾੜਾ ਨਾ ਸੋਚੀਏ।
ਹੂੰ
ਫਿਰ ਵੀ ਚੱਲ ਆਪਦੀ ਚੀਜ਼ ਯਾਰ, ਆਪਦੇ ਆਪਦੇ ਖੇਤ ਬੈਠਾਂਗੇ ਹਨਾ, ਰਾਖੀ ਕਰਨੀ ਚਾਹੀਦੀ। ਪਿੰਡ ਵੀ ਕੀ ਕਰਦੇ, ਚੱਲ ਤੂੰ ਐ ਪਿੰਡ ਪਿੰਡ ਕਿੱਥੇ ਬੈਠਦਾ, ਪਿੰਡ ਮੈਂ ਅੰਦਰ ਅੰਦਰ ਬੜਾ ਬੈਠਾ ਰਹਿੰਦਾ।
ਗੱਲ ਪੱਕੀ ਐ ਤਾਂ ਹਨਾ, ਜਾਂ ਅੰਦਰ ਵੜਿਆ ਬੈਠਾ ਰਹਿੰਦਾ, ਨਹੀਂ ਤੂੰ ਵੀ ਤਾਂ ਕੁੱਟੀ ਜਾਂਦਾ ਉੱਥੇ ਆਰਾਮ ਨਾਲ।
ਬਿਜਲੀ ਫੂਕਦਾ ਏਸੀ ਲਾਉਂਦਾ। ਹਾਂ, ਚਲ ਪਿੰਡ ਵਾਲੇ ਕਿਹੜਾ ਕੋਈ ਨਾਲ ਵੀ ਬਾਹਲਾ ਕੰਮ ਕਰਦੇ ਨੇ, ਆਪਣੇ ਦੋ ਡੰਗਰ ਨੇ, ਤੈਂ ਪਾਤਾ ਕਿ ਬੁੜੀਆਂ ਨੇ ਪਾਤੇ, ਕਿੱਡੀ ਗੱਲ ਹੋ ਗਈ।
ਹੂੰ, ਸਹੀ ਗੱਲ ਹੈ, ਨਾਲੇ ਉਹ ਸੜਕ ਦੇ ਖੇਤ ਆ ਗਿਆ ਆਪਣਾ, ਇਹ ਵੀ ਔਖਾ ਹੈ ਨਾ।
ਹਾਂ ਹਾਂ ਹਾਂ, ਸੜਕ ਦਾ ਹੀ ਬਾਕੀ ਬਾਈ ਹੋਰ ਇਹਦਾ ਜਿੱਥੇ ਪੈ ਗਈ ਫਿਰ ਸਾਰਿਆਂ ਨੂੰ ਹੀ ਨੁਕਸਾਨ ਹੈ।
ਆ ਜਾ।
ਇਹਨੇ ਕਿਹੜਾ ਰੋਕਣਾ ਹੈਗਾ, ਇਹ ਤਾਂ ਟੱਲਾਂ ਚੱਲ ਫੂਕ ਦੂ।
ਹੂੰ, ਬਾਕੀ ਹਨਾ ਜਿਵੇਂ ਕੋਈ ਚੱਲ ਜਿਹੜਾ ਭਾਈ ਆਪਣਾ ਕੋਈ ਵੀਰ ਭਾਈ ਹਨਾ ਬੀੜੀ ਬੱਤੀ ਪੀਂਦਾ, ਉਹਨੂੰ ਕੀ ਸਲਾਹ ਹੈ ਫਿਰ, ਉਹਨੂੰ ਕੀ ਕਹੇਗਾ?
ਚੱਲ ਬਾਈ ਜਿਹੜੇ ਵੀਰ ਆਪਣੇ ਹਨਾ ਬੀੜੀ ਬੱਤੀ ਪੀਂਦੇ, ਚੱਲ ਹਨਾ ਕੋਈ ਆਲ ਛਾਲ ਲੱਗ ਗਿਆ ਉਹਦਾ ਕੋਈ ਗੱਲ ਨਹੀਂ, ਹਰੇਕ ਬੰਦਾ ਕੋਈ ਆਪਦਾ ਕੋਈ ਵੱਡੀ ਗੱਲ ਨਹੀਂ ਬੀੜੀ ਬੱਤੀ ਵਾਲੀ ਤਾਂ ਕੋਈ ਵੱਡੀ।
ਚੱਲ ਕਈ ਵਾਰ ਕੋਈ ਪੀਂਦਾ ਵੀ ਹੁੰਦਾ। ਹੂੰ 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 ਵੀ ਸੜਕ ਸੁੜਕ ਤੇ ਨਾ ਪੀਆ ਕਰੋ।
ਹਾਂ ਬਾਈ ਉਹ ਐਂ ਵੀ ਯਾਰ ਬੇਨਤੀ ਹੈ ਵੀ ਆਹ ਟਾਈਮ ਦੇ ਵਿੱਚ ਹਨਾ ਥੋੜਾ ਜਿਹਾ ਆਪਦਾ ਘਰੇ ਘਰੇ ਬੈਠ ਕੇ ਉਹਨੂੰ ਚੰਗੀ ਤਰ੍ਹਾਂ ਬੈਠ ਕੇ ਬੁਝਾ ਬੁਝੂ ਕੇ ਆਪਦਾ ਪੀਣ।
ਹੂੰ, ਚੱਲ ਜੇ ਕਿਤੇ ਪੀਣੀ ਵੀ ਆ ਜਾਂ ਰਾਹ ਰੂਹ 'ਚ ਖੜ ਕੇ ਨਾ ਆਪਦਾ ਉਹ ਨਹੀਂ ਬੁਝਾ ਦਿਆ ਕਰਨਾ ਹੈ ਸਮਾਰ ਕੇ।
ਹਾਂ, ਰਾਹ ਰਾਹ ਛੜੇ ਕਿਤੇ ਜਿੱਥੇ ਪੀਣੀ ਹੈਗੀ ਕੋਈ, ਜਿੱਥੇ ਮੰਨ ਕੇ ਚੱਲ ਵੀ ਹਰੇ ਬਾ ਹਰੇ ਬਾਈ ਹੈਗੀ ਕਿਤੇ ਹਨਾ, ਕੋਈ ਕਣਕ ਕੁਣਕ ਨਹੀਂ ਹੈਗੀ ਕਿਤੇ, ਖੜ ਕੇ ਉੱਥੇ ਪੀ ਕੇ ਉੱਥੇ ਸਮਾਰ ਕੇ ਥੱਲੇ ਰਗੜ ਕੇ ਬੁਝਾ ਬੁਝੂ ਕੇ ਆਪਦਾ ਉਹ ਕਰਿਆ ਕਰਨ।
ਹੂੰ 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 ਠੀਕ ਆ। ਮੈਂ ਯਾਰ ਐ ਮੈਂ ਮੈਨੂੰ ਤਾਂ ਐਂ ਤੀ, ਮੈਂ ਤਾਂ ਤੈਨੂੰ ਤਾਂ ਵੀਡੀਓ ਬਣਾਉਂਦਾ ਸੀ, ਹਾਂ ਮੈਂ ਕਿਹਾ ਚੱਲ ਅੱਜ ਫੜਾਂਗੇ ਤਾਂ ਤੈਂ ਤਾਂ ਗੱਲ ਹੋਰ ਹੀ ਕਰਤੀ, ਗੱਲ ਮੇਰੇ ਪੱਲੇ ਵੀ ਪੈ ਗਈ।
ਇਹੀ ਬੇਨਤੀ ਹੈ ਹਨਾ। ਹਾਂ, ਉਹ ਨਹੀਂ ਤੁਹਾਨੂੰ ਹੀ ਲੱਗਦਾ ਬੰਦਾ ਵਿਹਲਾ ਲੱਗਦਾ ਹੁੰਦਾ, ਵਿਹਲਾ ਕੋਈ ਨਹੀਂ ਹੁੰਦਾ, ਹਰੇਕ ਬੰਦਾ ਕੋਈ ਨਾ ਕੋਈ ਆਪਦਾ ਕੰਮ ਕਰ ਰਿਹਾ ਹੁੰਦਾ।
ਅੱਛਾ।
ਕੋਈ ਬੰਦਾ ਪਿਆ ਹੈਗਾ, ਕੋਈ ਬੈਠਾ ਹੈਗਾ।
ਹੂੰ,
ਹੁਣ ਮੈਂ ਖੇਤ ਬੈਠਾ, ਮੈਂ ਬੈਠਾ ਬੈਠਾ ਵੀ ਕੋਈ ਨਾ ਕੋਈ ਕੰਮ ਕਰ ਰਿਹਾ। ਨਾਲੇ ਆਪਣੇ ਕਿਸਾਨਾਂ ਦੇ ਤਾਂ ਕੰਮ ਇਹੋ ਜਿਹੇ ਹੁੰਦੇ ਨੇ, ਬੈਠ ਕੇ ਰਾਖੀ ਕਰ ਲਈ।
ਸਹੀ ਗੱਲ ਹੈ। ਹਾਂ।
ਹੁਣ ਇਹ ਤੋਂ ਬਾਅਦ ਤੂੰ ਐ ਲਾ ਲੈ ਵੀ ਆਪਾਂ ਲੋਕ ਕੀ ਕਰਾਂਗੇ, ਕਣਕ ਆਪਣੇ ਵਾਲੇ ਆਖਣਗੇ ਵੀ ਅਸੀਂ ਤਾਂ ਮੰਡੀ 'ਚ ਡੇਕ ਕੇ ਆਉਣੇ ਆ।
ਹੂੰ ਹੂੰ ਹਾਂ,
ਉੱਥੇ ਡੇਕ ਕੇ ਨਹੀਂ ਆਉਣੀ, ਉੱਥੇ ਬਾਈ ਬੈਠੋ, ਰਾਖੀ ਰੱਖੋ ਉਹਦੀ।
ਇਹ ਵੀ ਗੱਲ ਤੇਰੀ ਹੈਗੀ।
ਠੀਕ ਹੈ।
ਹਾਂ, ਛੇ ਮਹੀਨੇ ਆਪਾਂ ਪਾਲ ਤਾਂ ਲੈਨੇ ਹਨਾ, ਫਿਰ ਉੱਥੇ ਕੋਈ ਬੈਠਣ ਤੋਂ ਸਾਰਾ ਟੱਬਰ ਭੱਜੀ ਜਾਂਦਾ, ਰਾਤ ਨੂੰ ਕੋਈ ਕਹਿੰਦਾ ਮੈਂ ਪੈਂਦਾ ਨਹੀਂ।
ਹਾਂ ਹਾਂ, ਪਾਲ ਤਾਂ ਲੈਂਦੇ ਹਾਂ। ਹਾਂ ਹਾਂ, ਬੈਠੋ ਰਾਖੀ ਰੱਖੋ। ਤੇ ਨਾਲੇ ਫਿਰ ਬਾਈ ਆਪਣੀ ਹਨਾ ਪੁੱਤਾਂ ਵਾਂਗੂ ਪਾਲੀ ਹੋਈ ਹੈਗੀ, ਆਪਾਂ ਉਹਨੂੰ ਲਵੇ ਬੈਠ ਕੇ ਉਹਦੀ ਰਾਖੀ ਰੱਖ ਕੇ ਫਿਰ ਤੋਲ ਕੇ ਫੇਰ ਹੀ ਘਰੇ ਆਓ।
ਸਹੀ ਗੱਲ ਹੈ।
ਹੈਂ, ਮਗਰੋਂ ਕਿਸੇ ਨੂੰ ਦੋਸ਼ ਦੇਣ ਦਾ ਕੋਈ ਫਾਇਦਾ ਨਹੀਂ।
ਹੂੰ
ਹਰੇਕ ਬੰਦਾ ਇਹੀ ਚੱਕਰ 'ਚ ਰਹਿੰਦਾ, ਉਹ ਉਹ ਤਾਂ ਹੈਗਾ ਉੱਥੇ ਵੀ ਉਹ ਰਾਖੀ ਰੱਖ ਰੱਖਿਆ, ਉਹ ਇਹ ਚੱਕਰ 'ਚ ਰਹਿੰਦਾ ਵੀ ਉਹ ਹੈਗਾ ਉੱਥੇ, ਹੁੰਦਾ ਕੋਈ ਵੀ ਨਹੀਂ, ਤੇਰੀ ਲਵੇ ਕੋਈ ਵੀ ਨਹੀਂ ਹੁੰਦਾ।
ਹੂੰ ਲੈ ਵੀ ਮਿੱਤਰੋ ਹਨਾ, ਸੋਨੂੰ ਵੀ ਸਾਰਿਆਂ ਨੂੰ ਅਪੀਲ ਹੀ ਕਰਦੇ ਆ।
ਹਾਂ।
ਜਿਵੇਂ ਆਹ ਦੇਖੋ ਹਨਾ, ਸਾਡਾ ਖੇਤ ਆ ਗਿਆ ਜਮਾ ਸੜਕ ਤੇ, ਸਾਡਾ ਇੱਕ ਬੰਦਾ ਪੱਕਾ ਉਰੇ ਰਹਿੰਦਾ ਹੁੰਦਾ, ਤੇ ਮੈਨੂੰ ਐਂ ਦੀ ਮਹਾ ਕਿਤੇ ਵੀ ਇਹ ਵਿਹਲੇ ਹੀ ਪਿਆ ਹੋਣਾ। ਇਹ ਤਾਂ ਹੁਣ ਉਹੀ ਗੱਲ, ਚੱਲ ਸਾਡਾ ਤਾਂ ਪਹਿਰੇਦਾਰ ਉਰੇ ਲੱਗਿਆ ਹੋਇਆ ਸੀਗਾ। ਵਧੀਆ ਚੰਗੀ ਗੱਲ ਹੈ। ਤੁਸੀਂ ਵੀ ਜਿਹਦਾ ਕੋਈ ਹਨਾ ਖੇਤ ਸੜਕ ਨਾਲ ਲੱਗਦਾ, ਉਨਾ ਚਿਰ ਆਪਦਾ ਹਨਾ ਪੂਰੀ ਗੌਰ ਰੱਖਿਆ ਕਰੋ, ਜਿੰਨਾ ਚਿਰ ਕਣਕ ਨਹੀਂ ਵੱਢੀ ਜਾਂਦੀ, ਤੂੜੀ ਨਹੀਂ ਹੁੰਦੀ। ਮੰਨ ਲਓ ਜੇ ਕਿਸੇ ਦੇ ਖੇਤ 'ਚ ਪਤੰਗਾ ਪੈਂਦਾ, ਇਹਨੇ ਕਿਹੜਾ ਰੋਕਣਾ ਯਾਰ, ਇਹ ਤਾਂ ਬਹੁਤ ਖਤਰਨਾਕ ਚੀਜ਼ ਬਣੀ ਹੁੰਦੀ ਆ ਟਾਈਮ ਦੇ ਵਿੱਚ। ਜਿਵੇਂ ਕਹਿੰਦੇ ਹੁੰਦੇ ਨੇ ਸਿਆਣੇ, ਮਕਲਾਏ ਆਈ ਹੁੰਦੀ ਇਹ। ਠੀਕ ਹੈ ਬਾਈ, ਧੰਨਵਾਦ। ਜੇ ਵੀਡੀਓ ਵਧੀਆ ਲੱਗੀ, ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ।